ਮੁਰਦਾਬਾਦ ਮੁਰਦਾਬਾਦ ਨਾ ਸਰਕਾਰ ਮੁਰਦਾਬਾਦ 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 ਦੀ ਅਨਸਰ ਹੈ ਆ ਸ਼ਰਦਾ ਜਿਹੋ ਲਗਤਾਂ ਦੀ ਇਹ ਹਮਲੇ ਕੀਤੇ ਜਾ ਰਹੇ ਆ ਜਾਤਾਂ ਦੇ ਆਧਾਰ ਤੇ ਭੌਟੇ ਆਧਾਰ ਤੇ ਜਿਹਨ ਇਹ ਸਰਕਾਰਾਂ ਚਲ ਗਈ ਆ ਆਵਣੀ ਆ ਜੇਕਰ ਇਹਨਾਂ ਜਿੰਦਾਬਾਦ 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 ਜਾਤੇ ਕੇਂਦਰ ਸਰਕਾਰ ਮੁਰਦਾਬਾਦ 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 ਆ ਵੀ ਪਿੱਲੀ ਕਾਰਗੁਜ਼ਾਰੀ ਮੁਰਦਾਬਾਦ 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 ਜਨਤਕ ਜਤਾਏ ਬੰਦੀ ਅਦਾ ਸਾਂਝੀਆਂ ਬੋਲ ਕਾ ਜਿੰਦਾਬਾਦ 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 ਪੰਜਾਬ ਸਰਕਾਰ ਦੀ ਦਿੱਲੀ ਕਾਰਜਕਾਰੀ ਮੁਰਦਾਬਾ ਜਿੰਦਾਬਾਦ ਮੁਰਦਾਬਾ ਜਿੰਦਾਬਾਦ ਮੁਰਦਾਬਾ ਯਾ ਸਰਕਾਰ ਮੁਰਦਾਬਾ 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 ਯਾ ਸਰਕਾਰ ਮੁਰਦਾਬਾ ਜਿੰਦਾਬਾਦ ਮੁਰਦਾਬਾ ਮੁਰਦਾਬਾ ਓ ਥੱਲੇ ਲਾ ਪੈ ਰਹੇ ਤੋ ਧਿਆਨ ਮੇਧੂਰੇ ਬੱਜ ਜਿੰਦਾਬਾਦ ਜਿੰਦਾਬਾਦ ਚਿੰਤਪਤ ਸਿੰਘ ਨੌਜਵਾਨ ਸਭਾ ਜਿੰਦਾਬਾਦ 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 ਕੇਂਦਰ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਸਤਿ ਸ਼੍ਰੀ ਅਕਾਲ ਜੀ ਮੈਂ ਲਾਜਰ ਲਖਲਾਖ ਸਿੰਘ ਨੌਜਵਾਨ ਸਭਾ ਤੇ ਤਹਿਸੀਲ ਸਕੱਤਰ ਅੱਜ ਜਿਹੜਾ ਪੰਜਾਬ ਦੇ ਕੇਂਦਰ ਸਰਕਾਰ ਦਾ ਪਤਲਾ ਫੂਕਿਆ ਗਿਆ ਇਹ ਬਹੁਤ ਹੀ ਨਿੰਦਣੀਓ ਘਟਨਾ ਕਿ ਕੱਲ ਜਿਹੜਾ 26 ਜਨਵਰੀ ਦਾ ਸ਼ੋਭ ਮੌਕੇ ਤੇ ਜਿਹੜਾ ਡਾਕਟਰ ਭੀਮਰਾਓ ਮੇਦਕਰ ਦੇ ਸਟੈਚੂ ਤੇ ਹਮਲਾ ਕੀਤਾ ਗਿਆ ਇਹ ਸਰਕਾਰ ਦੀ ਕਹਿ ਲੋ ਘਟੀਆ ਤੇ ਨਿੰਦਣਯੋਗ ਜਿਹੜੀ ਕਾਰਗੁਜ਼ਾਰੀ ਆ ਇਹ ਬਹੁਤ ਗਲਤ ਹੋਇਆ ਜਿੰਨਾ ਵੀ ਹੋਇਆ ਸਟੈਚੂ ਤੇ ਜਿਹੜਾ ਹਮਲਾ ਕੀਤਾ ਗਿਆ ਇਹ ਸਰਕਾਰ ਦੀ ਨਲਾਇਕੀ ਤੇ ਢਿੱਲੀ ਕਾਰਗੁਜ਼ਾਰੀ ਕਾਰਨ ਹੋਇਆ ਇਹ ਵੱਖ-ਵੱਖ ਥਾਵਾਂ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਥੇਬੰਦੀਆਂ ਵੱਲੋਂ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵਿਹਾਤੀ ਮੈਦੂਰ ਸਭਾ ਸਾਂਝੀਆਂ ਜਥੇਬੰਦੀਆਂ ਵੱਲੋਂ ਇਸ ਪੂਰੀ ਜ਼ਿਲ੍ਹੇ ਅੰਦਰ ਵਿਰੋਧ ਕੀਤਾ ਗਿਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਸਰਕਾਰ ਨੇ ਇਹਨਾਂ ਸ਼ਰਾਰਤੀ ਅੰਸਰਾਂ ਨੂੰ ਨਾਥ ਨਾ ਪਾਈ ਤੇ ਆਉਣ ਵਾਲੇ ਸਮੇਂ ਸਾਡੀਆਂ ਜਥੇਬੰਦੀਆਂ ਪੂਰਾ ਐਕਸ਼ਨ ਸਰਕਾਰ ਵਿਰੁੱਧ ਲੈਣ ਗਿਆ ਧੰਨਵਾਦ ਜੀ